अगर वास्तव में आपको आराम चाहिए जीवन में, एक काम करना है। क्या? आराम की तलब।
ਸਰ, ਅੱਜ ਜਿਹੜੀ ਭਗਵਤ ਕਥਾ ਕਰਵਾਈ ਗਈ ਹੈ ਸੁੰਦਰ ਚੱਕ ਦੇ ਵਿੱਚ, ਤੁਸੀਂ ਪਹੁੰਚੇ ਮੁੱਖ ਮਹਿਮਾਨ ਵਜੋਂ, ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਸਾਡੇ ਪਿੰਡ ਸੁੰਦਰ ਚੱਕ ਦੇ ਵਿੱਚ ਕਥਾ ਰਖਾਈ ਗਈ ਹੈ, ਸਪਤਾਹਿਕ ਕਥਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਸਾਰੇ ਹੀ ਸੁੰਦਰ ਚੱਕ ਦੇ ਨਿਵਾਸੀ ਭੈਣ ਭਰਾ, ਉਹਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਔਰ ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਅੱਗੇ ਮੇਰੀ ਪ੍ਰਾਰਥਨਾ ਹੈ, ਕ੍ਰਿਸ਼ਨ ਮਹਾਰਾਜ ਦਾ ਸਾਰੇ ਹੀ ਭੈਣ ਭਰਾਵਾਂ ਦੇ ਉੱਤੇ, ਪਿੰਡ ਵਾਲਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਸਾਰੇ ਹੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ, ਮੈਂ ਜਿੰਨੀਆਂ ਵੀ ਲੇਡੀ ਦੇਖੀਆਂ, ਮਾਵਾਂ, ਭੈਣਾਂ, ਧੀਆਂ, ਉਹ ਸਭ ਤੋਂ ਵੱਧ ਤਾਦਾਦ ਦੇ ਵਿੱਚ ਸੀ, ਜੈਂਟਸ ਘੱਟ ਆਉਂਦੇ ਆ। ਮੇਰਾ ਸੰਦੇਸ਼ ਇਹ ਹੈ ਕਿ ਲੇਡੀ ਇੱਕ ਇਹੋ ਜਿਹੀ ਹੈ ਜਿਨ ਹਰ ਜਗ੍ਹਾ ਦੇ ਉੱਤੇ ਪੂਰੀ ਆਸਥਾ ਦੇ ਨਾਲ ਆਪਣਾ ਰੋਲ ਨਿਭਾਉਂਦੀਆਂ ਨੇ। ਔਰ ਜਿਹੜੇ ਸਾਡੇ ਜੈਂਟਸ ਹੈ, ਉਹਨਾਂ ਕੋਲ ਟਾਈਮ ਵੀ ਹੋਏਗਾ ਨਾ, ਉਹ ਫਿਰ ਵੀ ਨਹੀਂ ਉੱਥੇ ਜਾਂਦੇ। ਤੇ ਮੇਰੀ ਬੇਨਤੀ ਹੈ ਵੀ ਹਰ ਬੰਦੇ ਨੂੰ ਇਹੋ ਜਿਹੀ ਧਾਰਮਿਕ ਕਥਾ ਦੇ ਉੱਤੇ ਜਾਣਾ ਚਾਹੀਦਾ, ਕੁਛ ਨਾ ਕੁਛ ਹਾਸਲ ਹੋ ਜਾਂਦਾ। ਔਰ ਮੈਂ ਜਿੰਨੀਆਂ ਵੀ ਮੇਰੀ ਮਾਤਾ ਭੈਣ ਆਈ ਦੀ ਸੀ, ਉਹਨਾਂ ਅੱਗੇ ਮੈਂ ਬੇਨਤੀ ਫਰਿਆਦ ਕਰਕੇ ਆਇਆ, ਤੁਸੀਂ ਜਿੱਥੇ ਵੀ ਤੁਹਾਡੀ ਆਸਥਾ ਹੈ, ਮੰਦਰ ਜਾਓ, ਗੁਰਦੁਆਰੇ ਜਾਓ, ਜਾਣਾ ਚਾਹੀਦਾ ਜਿੱਥੇ ਜਿੱਥੇ ਆਸਥਾ ਹੈ। ਪਰ ਮੈਂ ਇੱਕ ਗੱਲ ਕਹੀ ਹੈ ਰਾਮਲੀਲਾ ਜੀ, ਮੈਂ ਕਹਿੰਦਾ ਆਸਥਾ ਤੁਹਾਡੀ ਉਸ ਵੇਲੇ ਪੂਰਨ ਹੋਣੀ ਹੈ ਜਿਸ ਵੇਲੇ ਤੁਸੀਂ ਆਪਣੀ ਮਾਂ ਔਰ ਬਾਪ ਦੀ ਸੇਵਾ ਕਰੋਗੇ। ਸਭ ਤੋਂ ਉੱਤਮ ਜਿਹੜੀ ਸੇਵਾ ਹੈ, ਉਹ ਮਾਂ ਬਾਪ ਦੀ ਹੈ। ਮਾਂ ਖੁਸ਼ ਹੈ ਤੇ ਸਮਝ ਲਓ ਮਾਂ ਵੈਸ਼ਨੋ ਖੁਸ਼ ਹੈ, ਬਾਪੂ ਖੁਸ਼ ਹੈ ਤੇ ਸਮਝ ਲਓ ਭਗਵਾਨ ਕ੍ਰਿਸ਼ਨ ਖੁਸ਼ ਹੈ। ਇਹ ਮੇਰਾ ਸੰਦੇਸ਼ ਹੈ। ਔਰ ਖਾਸ ਕਰਕੇ ਜਿਹੜੇ ਨੌਜਵਾਨ ਬੱਚੇ ਹੈ, ਅੱਜ ਦੇਸ਼, ਸੂਬਾ, ਪਿੰਡਾਂ ਦੇ ਵਿੱਚ ਹਾਲਾਤ ਅੱਛੇ ਨਹੀਂ, ਬੱਚੇ ਬੇਰੁਜ਼ਗਾਰੀ ਬੜੀ ਹੈ, ਬੱਚੇ ਫਟ ਨਸ਼ਿਆਂ ਵਾਲੇ ਪਾਸੇ ਜਾ ਰਹੇ ਨੇ। ਔਰ ਬੱਚਿਆਂ ਨੂੰ ਵੀ ਚਾਹੀਦਾ ਹੈ, ਇਹੋ ਜਿਹੀ ਧਾਰਮਿਕ ਕਥਾ ਸੁਣਨੀ ਚਾਹੀਦੀ ਹੈ, ਦਿਮਾਗ ਠੀਕ ਰਹਿੰਦਾ ਹੈ। ਔਰ ਮਾਤਾ ਭੈਣਾਂ ਨੂੰ ਇਹ ਗੱਲ ਕਹੀ ਹੈ ਵੀ ਬੱਚਿਆਂ ਦਾ ਪੂਰਾ ਧਿਆਨ ਰੱਖੋ, ਬੱਚੇ ਸਕੂਲ ਜਾਂਦੇ ਹੈ, ਧਿਆਨ ਰੱਖੋ, ਬੱਚੇ ਸਕੂਲ ਤੋਂ ਆਉਂਦੇ ਆ, ਧਿਆਨ ਰੱਖੋ। ਔਰ ਜਿਹੜੇ ਬੱਚੇ ਪੜ੍ਹ ਲਿਖ ਜਾਂਦੇ ਆ, ਨੌਕਰੀ ਮਿਲ ਜਾਂਦੀ ਹੈ, ਉਹਨਾਂ ਦਾ ਜੀਵਨ ਜਿਹੜਾ ਸਫਲ ਹੋ ਜਾਂਦਾ। ਕੋਈ ਵੀ ਮਾਂ, ਕੋਈ ਵੀ ਬਾਪ ਇਹ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਤਰੱਕੀ ਨਾ ਕਰੇ। ਔਰ ਜਿਹੜੇ ਜਿਹੜੇ ਲੋਕੀ ਤਰੱਕੀ ਕਰਦੇ ਆ, ਹਮੇਸ਼ਾ ਆਪਣੀ ਲਾਈਫ ਵਿੱਚ ਅਗਾਂਹ ਵਧਦੇ ਆ। ਇਸ ਕਰਕੇ ਨੌਜਵਾਨਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਇਹ ਹੀ ਹੈ, ਮਾਂ ਬਾਪ ਦੀ ਸੇਵਾ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ।